ਵਾਹਿਗੁਰੂ ਜੀ ਸਤਿਨਾਮ ਵਾਹਿਗੁਰੂ ਜੀ
ਹਰਸ਼ ਆ ਜਾ, ਉਰੇ ਆ, ਬਾਹਰ ਆ। ਆ ਲੈ ਫੜ, ਸਰੋਪਾ ਪਾ ਇੱਧਰ, ਇੱਧਰ ਪਾ ਦੇ, ਇਹਨਾਂ ਦੇ ਪਾ ਦੇ ਇੱਧਰ। ਬੋਲੇ ਸੋ ਨਿਹਾਲ। ਆ ਲਿਆ ਵੀ ਉਹਨਾਂ ਪਾ, ਉਹ ਬੱਗੇ ਨੂੰ ਪਾ। ਬੋਲੇ ਸੋ ਨਿਹਾਲ। ਆ ਲਿਓ ਜੀ। ਨਹੀਂ, ਮੈਂ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਸਾਹਿਬਜ਼ਾਦਿਆਂ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਪਾਤਸ਼ਾਹੀ ਛੇਵੀਂ ਪਿੰਡ ਸੌਂਟੀ ਤੋਂ ਇਹ ਸਾਡੀਆਂ ਭੈਣਾਂ ਬੀਬੀਆਂ ਦਾ ਜਥਾ ਉਰੋਂ ਰਵਾਨਾ ਹੋਇਆ, ਜਿਹੜਾ ਕਿ ਅੰਬੇ ਮਾਜਰੇ ਦੇ ਵਿੱਚ ਜੀ ਜਾਂਦਾ ਹੋਇਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚਣਾ। ਸਾਹਿਬਜ਼ਾਦਿਆਂ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਨੂੰ ਸਿਜਦੇ ਕਰਦੇ ਹੋਏ ਇਹ ਪ੍ਰਣਾਮ ਸ਼ਹੀਦਾਂ ਨੂੰ ਕਰਨ ਚੱਲੀ ਆ ਸੰਗਤ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਨੂੰ ਉਤਸ਼ਾਹ ਵੀ ਮਹਾਰਾਜ ਤੁਰ ਕੇ ਇਹਨਾਂ ਨੇ ਪੈਦਲ ਯਾਤਰਾ ਕਰਨੀ ਆ। ਮਹਾਰਾਜ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ ਔਰ ਇੱਕਣੇ ਯਾਤਰਾਵਾਂ ਕਰਨ ਦਾ ਬਲ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ ਮਹਾਰਾਜ। ਸਾਰੀ ਸੰਗਤ ਦੇ ਨਾਲ ਆਏ ਸੀ ਗੁਰਦੁਆਰਾ ਸਾਹਿਬ ਕਮੇਟੀ ਛੇਵੇਂ ਪਾਤਸ਼ਾਹ ਪਿੰਡ ਸੌਂਟੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬੀਬੀਆਂ ਨਾਲ ਜਾਣਾ, ਨਾਲ ਜਾਣਾ। ਆ ਬੀਬੀਆਂ ਚਾਹ ਨੂੰ ਗਈਆਂ ਕਿ ਆਜੋ ਕਰਾਂ ਸਾਰੀਆਂ ਤੋੜ ਦਈਏ ਤੁਹਾਨੂੰ। ਸੋਨਿਆ ਅੱਗੇ ਮੂਹਰੇ ਹੋ ਜਾ ਤੂੰ ਵੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਸਤਿਨਾਮ ਵਾਹਿਗੁਰੂ ਜੀ।
ਸਤਨਾਮ ਵਾਹਿਗੁਰੂ। ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਜੀ ਸਤਿਨਾਮ ਵਾਹਿਗੁਰੂ।
Audio Jungle.